ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਆਪਾਂ ਦੁਬਾਰਾ ਫੇਰ ਪਹੁੰਚ ਚੁੱਕੇ ਹਾਂ। ਤਕਰੀਬਨ ਡੇਲੀ ਦੀ ਡੇਲੀ ਵੀਡੀਓ ਆ ਰਹੀ ਹੈ। ਇੱਕ ਤਾਂ ਦਿਖਾ ਦਾਂਗੇ ਆ ਵੱਡੀ ਜਰਸੀ ਪੰਜਾਬ ਵਾਲੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਹੈ ਤੇ ਸੁਭਾਅ ਵਾਲੇ ਪੱਖ ਤੋਂ ਗੱਲ ਕਰ ਲਈਏ, ਰੰਗ ਰੂਪ ਵਾਲੇ ਪੱਖ ਤੋਂ ਕਰ ਲਈਏ, ਬਿਲਕੁਲ ਠੰਡੀ ਸੀਲ ਗੱਭਣ ਵੱਛੀ ਤੇ ਬਣਨਾ ਬੋਲਣਾ ਤੁਹਾਡੇ ਸਾਹਮਣੇ ਆ ਫੁੱਲ। ਇੱਕ ਦਿਖਾਵਾਂਗੇ ਆ ਤਾਜੀ ਸੂਈ, ਇਹ ਤੋਹਫਾ ਦਿਖਾ ਦਾਂਗੇ। ਨਾਲ ਇਹਦੇ ਨਾ ਵੱਛੀ ਆ ਜਿਹੜੀ, ਵੱਛੀ ਵੀ ਟੌਪ ਕੁਆਲਿਟੀ ਦੇ ਵਿੱਚ ਆ ਗਈ ਤੇ ਆਪ ਵੀ ਵੱਛੀ ਦੰਦਾਂ ਦੇ ਵਿੱਚ ਹੈ। ਸੁਭਾਅ ਦੀ ਇੰਨੀ ਕੁ ਠੰਡੀ ਆ, ਲੈ ਸੁਭਾਅ ਦੀ ਇੰਨੀ ਕੁ ਜ਼ਿਆਦਾ ਠੰਡੀ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਕੋਈ ਸਮੱਸਿਆ ਨਹੀਂ ਹੈਗੀ। ਬਾਕੀ ਗੱਲਬਾਤ ਸਾਰੀ ਚਮਕੌਰ ਨਾਲ ਕਰਾ ਦਾਂਗੇ, ਦੋਵੇਂ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਦੋਵਾਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਤੇ ਜਿਹੜੀ ਇਹ ਵੱਛੀ ਦੀ ਜੇਰ ਹੈ, ਜੇਰ ਵਾਲਾ ਵੀ ਸਿਸਟਮ ਡਨ ਹੈ। ਗਰੀ ਤੇਰੇ ਮਗਰਲੇ ਬੰਨੇ ਪਈ ਹੈ, ਇੱਕ ਵਾਰੀ ਕੈਮਰਾ ਘੁਮਾ ਦੇ ਮੋਟਾ ਮੋਟਾ ਤੇ ਆ ਜਾ ਚਮਕੌਰ, ਫਿਰ ਲੈ ਆ ਕੈਮਰਾ ਇਧਰਲੇ ਬੰਨੇ। ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਭਰਾ, ਸਤਿ ਸ੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ,
ਪਰਮਾਤਮਾ ਦੀ ਕਿਰਪਾ ਵੀਰੇ, ਚੜ੍ਹਦੀ ਕਲਾ, ਵਧੀਆ।
ਚੱਲਦਾ ਕੰਮ ਓਕੇ, ਮਾਰੋ ਮਾਰ।
ਓਕੇ, ਅੱਜ ਅੱਜ ਦਾ ਮਾਰੋ ਮਾਰ ਚੱਲਦਾ, ਕੱਲ ਵੀ ਨਹੀਂ ਦੇਖੀ ਨਹੀਂ ਭਰਾ ਮੇਰੇ ਨਾ।
ਠੀਕ ਹੈ, ਠੀਕ ਹੈ ਗੱਲ।
ਹਾਂ ਕਰ ਲਾ, ਹਾਂ ਇਸ ਸੂਈ ਸਵਾਈ ਆ, ਇੱਕ ਨੰਬਰ ਸਾਰਾ ਕੁਝ ਪੱਕਾ ਦਿਖਾਵਾਂ, ਧਾਰਾ ਦੂਰੇ ਮਗਰ ਨਾਲ ਤੋਰ ਦਿਖਾ।
ਐਸੇ ਤੂੰ ਕਰ ਲਈ ਸੂਈ ਤੋਂ ਸ਼ੁਰੂ, ਧਾਰਾਂ ਟੱਪਾ ਮਾਰ ਕੇ
ਮਗਰ ayershire ਬੱਸੀ ਆ ਬਈ, ਆ ਸੀਲ ਠੰਡੀ ਤਾਂ ਬਾਹਲੀ ਆ, ਸਾਊ ਸੁਭਾਅ ਦੀ।
ਮਾਰ ਗੈਰੀ ਕੈਮਰਾ।
ਇਹਦਾ ਬੱਚਾ ਛੱਡੀ ਨਾ ਛੱਡੀ, ਫਰਿੱਜ ਆ ਇਹ।
ਅੱਛਾ, ਤੇ ਫੇਸ ਤੋਂ ਵੀ ਬਿਲਕੁਲ ਨਵੇਂ ਹਾਣ ਚ ਆ।
ਹਾਂ ਬਾਹਲੀ ਬਾਹਲੀ ਚੰਗੀ ਆ ਵੀਰੇ, ਹੱਦੋਂ ਵੱਧ ਚੰਗੀ।
ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਸਿੱਕ ਸਿੱਕ ਦੰਦ ਚੱਕੀ ਹੋਇਆ ਮਾੜੇ ਮਾੜੇ।
ਛਿੱਗ ਦੇ ਚੱਕੇ ਨੇ, ਚਾਰ ਦੰਦ ਹੀ ਮੰਨ ਲਿਓ।
ਹਾਂ ਚੱਕਦੀ, ਹਾਂ ਚੱਕ ਚੱਕਦੀ ਆ ਮਾੜੇ ਮਾੜੇ। ਚੌਗੀ ਮੰਨ ਲਓ, ਸਿੱਗੀ ਮੰਨ ਲਓ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਭਰਾ ਹਨਾ।
ਤੇ ਨਾਲ ਵੀ ਵੱਛੀ ਆ ਤੇ ਆਪ ਵੀ ਵੱਛੀ, ਫਿਰ ਬਾ ਕਮਾਲ ਹੈ। ਆਰਡਰ ਦੱਸੂਗਾ ਇਹਦਾ ਫਿਰ ਜਦੋਂ ਹੁਣ ਤੋਰਾ ਕਰੂਗੀ ਨਾ, ਆਰਡਰ ਤੇ ਥਣ ਦਾ ਸਾਈਜ਼ ਆ ਜਿਹੜਾ ਬੜਾ ਬਾ ਕਮਾਲ ਲੱਗਿਆ।
ਹਾਂ ਬਿਲਕੁਲ ਬਿਲਕੁਲ, ਬਾਹਲੀ ਚੰਗੀ ਆ, ਹੱਦੋਂ ਵੱਧ।
ਆਹ ਆਰਡਰ ਕਾਮਯਾਬ ਰਹਿੰਦਾ ਗਾਵਾਂ 'ਚ, ਜਿੱਦਾਂ ਦਾ ਆਰਡਰ ਇਹ ਵੱਛੀ ਨੂੰ ਲੱਗਿਆ, ਫਾਸਮਾ ਆਰਡਰ ਲੱਗਿਆ ਅਨ ਪੂਰਾ ਠੋਕਮਾ।
ਬਹੁਤ ਜਮਾ ਫਿੱਟ ਫਿੱਟ ਆ ਭਰਾ ਮੇਰਾ।
ਜੇ ਗੱਲ ਕਰ ਲਈਏ, ਲੈ ਚੱਲ ਲੈ ਚੱਲ ਇਹਨੂੰ ਇਧਰਲੇ ਇਧਰਲੇ ਬੰਨੇ ਲੈ ਚੱਲ। ਕੱਦ ਕਾਠ ਵੀ ਚੰਗਾ ਤੇ ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਪੂਰੇ ਚਾਰ ਦੰਦ ਤੇ ਛਿੱਗ ਦੇ ਦੰਦ ਇਹ ਚੱਕੀ ਜਾਂਦੀ ਆ। ਤੇ ਨਵੇਂ ਹਾਣ 'ਚ ਲੈਗ ਸਕੋਰ ਵਾਲੇ ਪੱਖ ਤੋਂ ਬਿਲਕੁਲ ਜਵਾਨੀ ਦੇ ਵਿੱਚ ਆ ਗਈ ਵੱਛੀ ਜੇ ਗੱਲਬਾਤ ਕਰ ਲਈਏ। ਤੇ ਆਰਡਰ ਉਡਰ ਵਾਲੇ ਦਾ ਕੰਡੇ ਕੱਢਦੀ ਜਾਂਦੀ ਆ ਜਮੀ,
ਜੇ GuRi ਹੱਥ ਮਾਰ ਦੇ ਉੱਥੇ ਹੀ ਖੜ ਜੂਗੀ।
ਜਿਵੇਂ ਐ ਨਹੀਂ ਕਹਿੰਦੇ ਵੀ ਆਪਾਂ ਚਿੱਬ ਕੱਢਣ ਵਾਲਾ ਸਿਸਟਮ ਆ, ਚਿੱਬ ਚਿੱਬ ਕੱਢਣ ਵਾਲਾ ਸਿਸਟਮ ਆ, ਉੱਥੇ ਹੀ ਹੌਲੀ ਹੋ ਜਾਂਦੀ ਆ ਜੀ।
ਆ ਲੈ ਆ ਦੇਖ ਥਣਾਂ ਤੇ ਨਾੜਾਂ ਨੂੜਾਂ ਦੇਖ ਕਿਵੇਂ ਪਈਆਂ ਨੇ, ਪਈਆਂ ਨੇ ਮੇਰਾ ਹੋਇਆ।
ਕਰੀ ਇੱਕ ਪੈਰ ਗਾਹਾਂ ਤੇ ਇੱਥੇ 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 ਜੇ ਰੋਕ ਲੈ, ਇੱਥੇ ਜੇ ਰੋਕ ਲੈ, ਕਿਰਾਂ ਗਾਂਹ ਨੂੰ ਕਰ ਲੈ, ਥੋੜੀ ਜਿਹੀ ਮਾਮੂਲੀ ਜਿਹੀ ਗਾਂਹ ਨੂੰ ਕਰ ਲੈ, ਬਸ ਬਸ ਉਰੀ ਖੜਾ ਲੈ। ਕਿਵੇਂ ਠੰਡੀ ਆ ਜਮੀ ਹੈ
ਠੰਡੀ ਜਮਾਂ ਆ ਵੀਰੇ। ਹਾਂ ਕਿੱਲੇ ਜਿਹਾ ਕੱਢਣ ਵਾਲਾ ਮਾੜਾ ਜਿਹਾ ਮਨ ਮੂਹਰੇ।
ਨਾ, ਫਰਾਟੇ ਤਾਂ ਮਾਰਦੀ ਆ, ਨਿਕਲ ਗਿਆ
ਹਾਂ ਪੂਰੀ ਚ ਲੀਟਰ ਕਿਲੋ ਕਿਲੋ ਦੀ ਧਾਰ ਆ ਵੀਰੇ।
ਗਹਿਰੀ ਐ ਜਾਊ
ਦੇਖ ਬੱਚਾ ਦਿਖਾ ਨਾਲ ਪਿੱਛੇ ਗਹਿਰੀ ਤਰ੍ਹਾਂ ਦਾ ਉਹ ਦੇਖੀ, ਪਿੱਛੇ ਦਿਖਾਈ ਕਿਵੇਂ ਖੜੀ ਆ ਮੁੱਜਣਾ।
ਸੂਆ ਟੱਪ ਜੂ ਧਾਰ ਜੇ ਇਧਰੋਂ ਮਾਰਤੀ,
ਹਾਂ ਸੋਹਣਾ ਸੋਹਣਾ ਦੇਖੀ, ਮੈਨੂੰ ਦੋਸਤ ਬੋਲਣ ਦੀ ਲੋੜ ਹੀ ਨਹੀਂ ਹੈਗੀ ਕੋਈ।
ਸੌ ਦਾ ਸੌ ਹੀ ਆ ਜਮੀ, ਐਨ ਖਰਾ ਹੀ ਆ ਕੰਮ।
ਹਾਂ ਦੁੱਧ ਵੀ ਪੱਚੀ ਤੋਂ ਛੱਬੀ ਕਿਲੋ ਕੱਢਿਆ ਜਦੋਂ ਮੈਂ ਲਈ ਆ GuRi.
ਧਾਰਾਂ ਤੁਹਾਨੂੰ ਉਰੀ ਦਿਖਾ ਦਨੇ ਮਾਰ
ਮਾਰਦੇ ਮਾਰਦੇ ਕੁਛ ਨਹੀਂ ਕਹਿੰਦੀ ਤਾਂ।
ਚਾ ਨਾਲ ਅੰਦਰ ਵੀ ਮਾਰ ਦਾਂਗੇ ਆਪਾਂ।
ਕਿੱਲ ਕੁੱਲ ਜੇ ਕੱਢ ਕੇ ਨਾ ਅੰਦਰ ਦਿਖਾਉਣੇ ਤੁਹਾਨੂੰ। ਗਰਲੈਂਡੋ ਵਾਲੀ ਚਵਾਈ ਆ, ਲੈ ਚੱਲ ਇਹਨੂੰ।
ਤੇ ਲੇਬਲ ਲੂਬਲ ਦੀ ਕਹਿਣ ਦੀ ਮੈਨੂੰ ਤਾਂ ਲੋੜ ਨਹੀਂ ਹੈਗੀ ਭਰਾਵਾਂ ਦੀ।
ਆਰਡਰ ਆ ਗਿਆ ਫੁੱਲ ਫਾਸਮਾ, ਜੇ ਗੱਲਬਾਤ ਕਰ ਲਈਏ ਜਮਾ ਠੋਕਮਾ ਆਰਡਰ ਕਹਿ ਸਕਦੇ ਆ, ਪੂਰਾ ਠੋਸ ਮਜ਼ਬੂਤ ਜੜ ਵਾਲਾ ਆ ਗਿਆ, ਜੜ ਬੜੀ ਜ਼ਿਆਦੇ ਹੈਵੀ ਆ ਗਈ ਆਰਡਰ ਦੀ।
ਤੇ ਫੁੱਲ ਹਾਈਟ ਆ ਗਈ, ਦੁੱਧ ਵੀ ਨਜ਼ਾਰੇ ਦੇ ਦੂ ਬਾਈ ਇਹ ਬੱਸੀ।
ਬਾਹਰ ਵਾਲੀਆਂ ਗਾਵਾਂ ਨੇ ਇਦਾਂ ਤੇ ਇਦਾਂ ਦੀਆਂ ਗਾਵਾਂ ਨੇ ਜਿਹੜੀਆਂ ਪੱਕੇ ਲੇਵੇ ਦੀਆਂ ਦੁੱਧ ਚੰਗਾ ਪਾਉਂਦੇ ਨੇ।
ਹਾਂ
ਮੱਝਾਂ ਦੀ ਗੱਲ ਕਰ ਲਈਏ, ਗਾਵਾਂ ਦੀ ਕਰ ਲਈਏ, ਕਮਾਲ ਆ ਬਾਈ ਇੱਥੋਂ।
ਕਹਿੰਨੀ ਬਰਾ ਕਰਾ ਕਮਾ
ਤੇ ਜਿਹੜੀ ਮੇਨ ਗੱਲ ਆ, ਨਾਲ ਵੀ ਬੱਚੀ ਆ, ਤੇ ਜਿਹੜੀ ਉਦੋਂ ਮੇਨ ਗੱਲ ਆ ਵੀ ਇਹ ਚਾਰ ਦੰਦ ਬਰਾਬਰ ਕਰਕੇ ਛਿੱਗ ਦੇ ਚੱਕੀ ਜਾਂਦੀ ਆ।
ਆਇਰ ਸਾਈਡ ਦੀ ਬੱਸੀ
ਤੇ ਉਦੋਂ ਮੇਨ ਗੱਲ ਆ ਜਿਹੜੀ ਆਰਡਰ ਵਾਲਾ ਫਸਮਾ,
ਬਾਹਲਾ ਚੰਗਾ ਲੇਵਾ ਬਾਈ ਯਾਰ। ਹੁਣ ਮੈਂ ਬੋਲੀ ਜਾਵਾਂ ਆਪਦੀ ਸ਼ਬਦ ਕਰਾਂ ਤਾਂ ਬਹੁਤ।
ਗੱਲਾਂ 'ਚ ਸਾਰੀ ਮੇਨ ਆ ਗਈਆਂ।
ਹਾਂ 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 ਬਿਲਕੁਲ। ਕੱਢ ਦੇ ਮਾੜੀ ਦੂਰੋਂ, ਹੋਰ ਕੱਢ ਦੇ ਦੂਰੋਂ, ਤੋੜ ਦੇ ਦੇਖੀ ਉਹ ਕਿਹੜਾ ਕੱਢ ਦੇ ਬਾਹੋ ਮਨ ਚ ਭੁਲੇਖੇ ਜੇ ਕੱਢ ਦੇ।
ਯਾਰ ਐ ਗੱਡੀ ਤੱਕ ਤੋਰ ਦੇ। ਤੁਹਾਨੂੰ ਗੱਲ ਇੱਕ ਹੋਰ ਦੱਸਦਾ ਨਾ, ਜਰਸੀ ਦੇ ਬੱਚੇ ਵੀ ਟੌਪ ਦੇ ਪਾ ਦੂਗੀ, ਜਿਹੜਾ ਮਰਜ਼ੀ ਸੀਮਨ ਲਾ ਦਿਓ, ਬੱਚੇ ਉਦਾਂ ਦੇ ਹੀ ਪਾ ਦੂਗੀ।
ਹਾਂ ਆਇਰ ਸਾਈਡ ਦਾ ਬੱਚਾ ਬਹੁਤ ਸੋਹਣਾ ਦਿੱਤਾ।
ਕਮਾਲ ਆ ਉਸਤਾਦ ਇੱਥੋਂ।
ਦੇਖੀ ਬਿਊਟੀ ਦੇ ਵਿੱਚ ਕਿੰਨੀ ਆ ਦੇਖੀ ਵੀਰੇ,
ਤੇ ਬਾਕੀ ਅੰਦਰਲੇ ਬੰਨੇ ਜਦੋਂ ਲੈ ਕੇ ਚੱਲਾਂਗੇ ਤੇ ਉੱਥੇ ਬੱਚਾ ਲਾ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਾਂਗੇ। ਤੇ ਬਿਊਟੀ ਵਾਲੇ ਪੱਖ 'ਚ ਵੀ ਸੌ ਦਾ ਸੌ ਆ ਗਈ, ਤੇ ਬਾਕੀ ਕੱਦ ਵੱਡ ਵੀ ਚੰਗਾ, ਤੇ ਚਵਾਈ ਵਾਲੇ ਮਾਮਲੇ 'ਚ ਤੇ ਪਛਾਣ ਵਾਲੇ ਬੰਨੇ ਇੱਥੋਂ ਆਰਡਰ ਕੁਆਲਿਟੀ ਕਰਾ ਦੀ ਗੈਰੀ ਚੈੱਕ ਮਾਰ ਕੇ ਇੱਥੋਂ।
ਤੇ ਕੱਦ ਦੱਸ ਦੇ ਨਾਲ ਵੀਰੇ ਯਾਰ।
ਆਰਡਰ ਵੀ ਉਹੀ ਗੱਲ ਆ, ਪਹਿਲਵਾਨਾਂ ਵਾਲਾ ਸਿਸਟਮ ਹੀ ਆ, ਫਸ ਫਸ ਕੇ ਤੁਰਨ ਵਾਲਾ। ਤੇ ਬੱਚਾ ਲਾ ਕੇ ਜਦੋਂ ਬਹਿੜ ਆ ਗਈ ਉਦੋਂ ਦਿਖਾਵਾਂਗੇ ਤੁਹਾਨੂੰ ਮਾਰ ਕੇ ਧਾਰਾਂ। ਨਾਲ ਇਹਦੇ ਆ ਗਈ ਬੱਛੀ, ਇੱਥੋਂ ਦਿਖਾ ਦੇ ਰੀ ਆਰਡਰ ਇਹਦਾ। ਉਹ ਆਰਡਰ ਤਾਂ ਨਾ ਕਿਆ ਬਾਤ ਹੀ ਆ ਗਈ, ਬੜਾ ਮਜ਼ਬੂਤ ਆ ਗਿਆ। ਲੈ
ਠੰਡੀ ਸੀਲ ਤਾਂ ਬਾਈ ਲੋੜ ਹੀ ਨਹੀਂ ਦੱਸਣ ਦੀ ਆਪਣਾ ਨਾ ਪ੍ਰਮਾਤਮਾ ਦੀ।
ਲੈ ਜੇ ਮਾਂ ਮਾਂ ਕਰਦੀ ਧਾਰਾਂ ਮਾਰੀ ਚੱਲੇ ਪਰ ਹਾਂ, ਜੇ ਮਾਂ ਕਰਦੀ ਧਾਰਾਂ ਮਾਰੀ ਉਹ ਛੱਡ ਛੱਡ ਦੇ ਬੱਛੀ ਤੇ ਤੇ ਬੱਛੀ ਤੇ ਵੀ ਮਾਰਦੇ ਕੈਮਰਾ ਕਰੀ ਮਗਰਾ ਬੱਛੀ ਦਾ
ਇਹਦਾ ਅਸੀਂ ਛੱਡ ਦੋ ਬੱਸੀ ਛੱਡ ਦੇ। ਬੱਸੀ ਬਹੁਤ ਨੰਦੀ ਪਰੰਦੀ ਬਹੁਤ ਸੋਹਣੀ ਦੇਖੀ ਯਾਰ। ਆਇਰ ਫਾਇਰ ਬੱਸੀ ਆ ਮਗਰ ਵੀਰੇ ਦਾ, ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਆ ਵੀਰੇ ਦਾ ਸਿਸਟਮ।
ਆ, ਬੱਛੀ ਤੇ ਵੀ ਮਾਰਦੇ ਕੈਮਰਾ।
ਗੱਡੀ ਆਹ ਆ ਦੇਖੀ ਆਹ ਜਿੱਡੀ ਆ ਖੁਰਲੀ ਜਿੱਡੀ ਤਾਂ ਹੋਣੀ ਹੈ ਦੇਖੀ ਇਸ ਟਾਈਮ ਬਾਈ ਯਾਰ।
ਠੀਕ ਹੈ ਗੱਲ, ਤੇ ਮਜ਼ਬੂਤ ਸਟਰਕਚਰ ਵੀ ਹੈ।
ਹਾਂ ਇੱਕ ਬਾਹਲੀ ਚੰਗੀ ਆ ਆ ਬਈ ਮਾਂ, ਚਾਰ ਹੀ ਥਾਣੇ ਬੱਸੀ ਦੇ ਵੀ, ਗੁਲਾਬੀ ਗੁਲਾਬੀ ਦੇ ਵੀ
ਲਾ ਦੇ ਬੱਚਾ ਬਾਈ, ਬੱਚਾ ਲਾ ਕੇ ਧਾਰਾਂ ਤੁਹਾਨੂੰ ਸੱਜਣੋਂ ਦਿਖਾ ਦੇਣਾ ਮਾਰ ਕੇ। ਨਾਲ ਆ ਗਈ ਬੱਛੀ। ਲੈ ਬੱਛੀ, ਬੱਛੀ ਵੀ ਸੂਟੇ ਮਾਰਦੀਆਂ ਨੇ, ਕਈ ਭਰਾ ਕਹਿੰਦੇ ਨੇ ਬੱਚਾ ਨਹੀਂ ਚਾਹੁੰਦਾ।
ਸੂਤੇ। ਆਰਡਰ ਦੇਖੀ ਨਾੜਾ ਨੂੜਾ GuRi, ਆਰਡਰ ਤੇ ਨਾੜਾ ਬਹੁਤ ਸੋਹਣੀ ਨੇ।
ਲੈ ਘਰ ਦੇ ਬੰਨੇ ਜੇ ਆ ਗਈ ਬੱਛੀ ਵੀ ਤੁਹਾਨੂੰ ਚੁੰਗਦੀ ਦਿਖਾਤੀ, ਉਹ ਸੀਨ ਵੀ ਤੁਹਾਡਾ ਨਿਬੇੜਤਾ ਸਾਰਾ। ਤੇ ਬੱਛੀ ਐਕਟਿਵ ਵੀ ਫੁੱਲ ਆ, ਤੇ ਬਾਕੀ ਥਣ ਦਾ ਸਾਈਜ਼ ਲੱਗਿਆ ਜਿਹੜਾ ਉਹ ਤੁਹਾਡੇ ਸਾਹਮਣੇ ਹੀ ਆ, ਉਹ 'ਚ ਕੋਈ ਲੁਕਾਉਣ ਵਾਲੀ ਚੀਜ਼ ਨਹੀਂ ਹੈਗੀ ਵੀ ਐਂਡਾ ਕੰਮ ਜਮਾ। ਤੇ ਬਾਕੀ ਹੁਣ ਬਾਈ ਹੋਰੀ ਦਿਖਾਉਣਗੇ ਤੁਹਾਨੂੰ ਧਾਰਾ ਮਾਰ ਕੇ। ਮੇਰੇ ਵਾਲਾ ਦਾ ਟ੍ਰੇਲਰ ਜੀ ਨਹੀਂ ਬਾਰੇ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ,
ਨਜ਼ਾਰੇ ਦੇ ਦੂ ਗਾਂ ਯਾਰ, ਬਾਰਾਂ ਵਾਸੀ ਗਾਂ ਗਈ, ਬਾਰਾਂ ਮਹੀਨੇ ਤੀਹ ਦਿਨ, ਬਾਰਾਂ ਬਾਰਾਂ ਮਹੀਨੇ ਤੀਹ ਦਿਨ ਗਾਂ ਚੱਲਣ ਵਾਲੀ ਹੈ ਇਹ ਗਾਂ।
ਜਿਵੇਂ ਬਾਰਾਂ ਮਾਸੀਆ ਕਹਿੰਦੇ ਅਮਰੂਦ ਦਾ ਬੂਟਾ।
ਹਾਂ ਉਹ ਬਾਰਾਂ ਮਾਸੀ ਹੈ ਇਹ, ਬਾਰਾਂ ਮਹੀਨੇ ਤੀਹ ਦਿਨ ਗਾਂ ਚੱਲੂਗਾ, ਗਰਮੀ 'ਚ ਵੀ ਚੱਲੂ, ਸਿਆਲ 'ਚ ਵੀ ਚੱਲੂ।
ਠੀਕ ਹੈ,
ਗਰਮੀ ਨਹੀਂ ਮੰਨਦੀ, ਧੁੱਪੇ ਖੜੀ ਹੈ, ਗਰਮੀ ਹੰਕੂ ਨਹੀਂ ਹੈਗੀ ਆਪਣੀ ਗਾਂ ਇਹ।
ਤਾਂ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ ਫਿਰ।
ਬਾਹਲੀ ਚੰਗੀ ਆਸਲ ਆ ਵੀਰੇ ਰਾ,
ਚਵਾਈ ਦੀ ਆ ਗਈ ਫੋਕੀ ਜਮਾ ਚਵਾਈ ਗਰਲੈਂਡੋ।
ਇੱਕ ਨੰਬਰ ਆ ਯਾਰ। ਜੇ ਆਪਾਂ ਸੱਤ ਸਾਲ ਦਾ ਜਵਾਕ ਨੇ ਸਿੱਖਣੀ ਹੋਵੇ ਤਾਂ ਧਾਰ ਸਿੱਖ ਲਈ ਬਾਈ।
ਸੱਠ ਸਾਲ ਦਾ ਮਗਰੇ ਸੱਠ ਸਾਲ ਦਾ
ਸੱਤ ਸੱਤ ਸਾਲ ਦਾ, ਸੱਠ ਸਾਲ ਦਾ ਵੀ ਬਹੁਤ ਚੋਲੂ ਕਰੂ ਕੀ ਕਹਿੰਦਾ ਬਾਈ ਇੱਕ ਨੰਬਰ ਹੈ।
ਚੋਊ, ਸੱਤ ਸਾਲ ਦਾ ਵੀ, ਤੇ ਚਮਕੌਰ ਕਹਿੰਦਾ ਚੋਊ ਇਹਨੂੰ ਸੱਤ ਸਾਲ ਦਾ ਵੀ।
ਲੈ ਹਾਂ ਲੈ ਬਸ ਅਸੀਂ ਮਾੜੇ ਮਾੜੇ ਦੱਬਣਾ, ਜਿਹੜਾ ਪੋਲੀ ਨਹੀਂ ਹੈਗੀ ਵੀ ਕਾੜੀ ਹੈਗੀ। ਲੈ
ਪੈਸਾ ਚਮਕੌਰ ਸਿੰਘ ਇਹਦਾ ਫਿਰ
ਪੈਸੇ ਯਾਰ ਕਿ ਫੋਨ ਤੇ ਕਰ ਲਈਏ ਭਰਾ,
ਫੋਨ ਤੇ ਬਾਲੇ ਤਾਂ ਨਹੀਂ ਮੰਗਦਾ।
ਕहीं ਕਰਦੀ ਤੇ ਜਿਵੇਂ ਕਹੇ ਆਪਾਂ ਉਵੇਂ ਕਰ ਲਾਂਗੇ ਯਾਰ।
ਮੈਂ ਤਾਂ ਕਹੂੰਗਾ ਵੀ ਵੀਡੀਓ ਦੇ ਵਿੱਚ ਹੀ ਕਰ, ਕਿਉਂਕਿ ਮੈਨੂੰ ਤਾਂ ਜ਼ਿਆਦਾ ਸਵਾਲ ਮੈਨੂੰ ਇਹੀ ਹੁੰਦੇ ਨੇ ਵੀ ਰੇਟ ਵੀਡੀਓ ਵੀ ਰੇਟ ਵੀਡੀਓ ਦੇ ਵਿੱਚ ਹੋਇਆ ਕਰੇ।
ਦੇਖੀ ਆਰਡਰ ਦੇ ਨਾੜਾਂ ਨੂੰ ਦਿਖਾ ਦੇ ਮੁੱਲ, ਦੋ ਢਾਈ ਕਿਲੋ ਦੁੱਧ ਕਰ। ਦੇਖੀ ਆਰਡਰ ਦੇ ਨਾੜਾਂ ਕਿਵੇਂ ਮਾਰੀਆਂ ਨੇ, ਐ ਪਿਆ ਰੋਹ ਮਾਰੇ ਲੇਵੇ ਤੇ ਥੱਲੇ ਜਿਵੇਂ ਮਰਜੀ ਹੈ ਦੋਨਾਂ ਆਪਾਂ ਚਾਰਾਂ ਪਾਸੇ ਲੈ ਵੀ ਬਾਲਟੀ ਜਾ ਕੇ ਦੁਬਾਰੇ
ਤੇ ਬਾਰੇ ਬਿਠਾ ਲੂਗੀ ਲਿਆ ਬਾਲਟੀ ਦੁਬਾਰੇ ਲਿਆ ਯਾਰ, ਚੈੱਕ ਦੁਬਾਰੇ ਕਰਾ ਕੇ
ਬੜਾ ਬੜਾ
ਮੈਂ ਉਧਰ ਬੈਠਾ।
ਕੋਈ ਕੋਈ ਚੱਕਰ ਹੀ ਕੋਈ ਨਹੀਂ ਭਾਈ, ਚਾਰ ਥਾਂ ਪੈ ਕੋਈ ਚੱਕਰ ਨਹੀਂ ਬਈ,
ਲੈ ਦੁਬਾਰੇ ਫੇਰ ਬਹਿ ਜਾਓ। ਬਾਈ ਕਹਿੰਦਾ ਸਮੱਸਿਆ ਨਹੀਂ ਹੈਗੀ ਕੋਈ, ਚਵਾਈ ਚਬੂਈ ਵਾਲਾ ਕੰਮ ਹੈਗਾ, ਸੌ ਦਾ ਸੌ ਜਮਾ ਹੈ ਨਾ
ਪੋਲੀ ਹੈ ਜਵਾਈ ਦੀ ਵੀ ਰੂਮ ਵਰਗੀ ਬਈ ਯਾਰ।
ਫੋਕੀ ਜਮਾ ਦੈੜ ਦੈੜ ਬਾਲਟੀ ਉੱਤੇ ਨੂੰ ਆਊਗੀ ਜਿਵੇਂ ਜਿਵੇਂ ਚੋਈ ਆਉਂਗੇ
ਬਾਅਦ ਦੋ ਮਿੰਟ ਭੱਜ ਬਈ।
ਹੈਂ।
ਮੈਂ ਤਾਂ ਨਹੀਂ ਬਾਅਦ ਚ ਤੇ ਲਾ ਦੇ।
ਲੈ ਪੈਸੇ ਦੱਸ ਇਹਦੇ ਚੰਗਾ, ਬਾਕੀ ਦਾ ਛੱਡ ਗੱਲਾਂ
ਫਿਰ ਹਜ਼ਾਰ ਸੋੜ ਹੀ ਹੂੰ, ਪਚਾਨਵੇਂ ਦੀ ਦੇ ਦਾਂਗੇ ਬੱਸੀ ਬਈ ਯਾਰ, ਪੂਰੇ ਪਚਾਨਵੇਂ ਹਜ਼ਾਰ ਦੀ ਬੱਸੀ ਦੇ ਦਾਂਗੇ, ਜੇ ਕੁਛ ਵੀ ਨਹੀਂ ਕਹਿੰਦੀ, ਠੰਡੀ ਸੀਲਾ, ਦੁੱਧ ਪੱਚੀ ਤੋਂ ਛੱਬੀ ਕਿਲੋ ਦੁੱਧ ਦਾ ਕੱਢਿਆ ਜਦੋਂ ਆਪਾਂ ਲਈ ਆ ਭਰਾ ਮੇਰੇ।
ਪੂਰੇ ਦੀ। ਦੰਦਾਂ 'ਚ ਚਾਰ ਦੰਦ ਤੇ ਬਾਕੀ ਛਿੱਗ ਦੇ ਦੰਦ ਚੱਕੀ ਜਾਂਦੀ ਆ।
ਹਾਂ
ਆਰਡਰ ਕਰ ਲਓ ਚਾਹੇ ਰੈਲੀ ਰੈਲੀ ਵੀ ਕਰ ਲਓ।
ਤੇ ਮੂਹਰੋਂ ਗਾੜੀ ਪਸਾੜੀ ਦਿਖਾ ਦੀ ਬਾਈ ਬਣ ਕੇ ਗੁਰੀ ਗੁਰੀ
ਗਾੜੀ ਪਛਾੜੀ ਦੇ ਉਰਲੇ ਬੰਨੇ ਵੀ ਦਿਖਾ ਦੇ ਆ ਕੇ ਕਰੀ
ਦੇਖੀ ਆਰਡਰ ਤੇ ਕਿਵੇਂ ਹੱਥਾਂ ਦਾ ਨਾੜਾ ਨੂਣਾ ਕਿਵੇਂ ਮਾਰੀ, ਦੇਖੀ ਰੋਗ ਕਿਵੇਂ ਮਾਰਿਆ। ਕਹਿੰਦੀ ਤਾਂ ਕੁਛ ਹੈ ਨਹੀਂ ਥੱਲੇ, ਕਹਿੰਦੀ ਬੈਠੀ ਪਈ ਆ, ਕੁਛ ਵੀ ਨਹੀਂ ਕਹਿੰਦੀ ਯਾਰ। ਆਹ ਲੈ ਲੈ ਲੈ
ਦੁਬਾਰੇ ਫੇਰ ਬਹਿ ਜਾਓ, ਬਸ ਧਾਰਾ ਨਾ ਮਾਰਿਓ ਥੱਲੇ, ਥੱਲੇ ਨਾ ਮਾਰਿਓ।
ਬਸ ਮਾੜੀ ਮਾੜੀ ਮਾਰਦੇ ਲੈ।
ਇਹ ਬਾਈ ਕਹਿੰਦਾ ਦੇ ਦਾਂਗੇ ਚੁਰਾਨਵੇਂ ਦੀ,
ਹਾਂ ਹਜ਼ਾਰ ਸੋਲਾਂ ਪਚਾਨਵੇਂ ਚੋਂ ਹਜ਼ਾਰ ਸੋਲਾਂ ਚੁਰਾਨਵੇਂ ਦਾ। ਤੇ ਮਾਂਗਰ ਵੀ ਬੱਸੇ ਤੇ ਆਪ ਵੀ ਬੱਸੇ ਵੀਰੇ।
ਨਵੇਂ ਹਾਣ ਦੇ ਵਿੱਚ ਆ ਗਈ ਨਾਲ ਬੱਚੀ।
ਮੂੰਹ ਦੀ ਬਿਊਟੀ ਦੇਖੀ ਕਿਵੇਂ ਆ, ਦੇਖ।
ਤੇ ਬਿਊਟੀ ਵਾਲੇ ਪੱਖ ਤੋਂ ਵੀ ਜੇ ਗੱਲ ਕਰ ਲਈ ਐਨ ਆ ਗਈ ਜਮਾ ਗੋਡੇ ਵਾਲੀ, ਤੇ ਨਾਲ ਆ ਗਈ ਬੱਛੀ ਇਹਦੇ।
ਹਾਂ ਤੇ ਮਾਂਗਰ ਵੀ ਬੱਸੇ ਕੀ ਨੰਨੀ ਪਰੰਦੀ।
ਤੇ ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਰੱਖਦੀ ਆ।
ਹਾਂ
ਤੇ ਹੁਣ ਗਹਿਰੀ ਆਹ ਦਿਖਾ ਦੇ, ਇਹਦਾ ਕੱਦ ਦਿਖਾਈ, ਕੱਦ ਐਚ ਐਫ ਜਿੱਡਾ ਹੀ ਆ ਗਿਆ ਤੇ ਸੁਭਾਅ ਦੀ ਠੰਡੀ।
ਜਰਸੀ ਬੱਸੀ ਇਹ ਵੀ ਆਈਆਂ, ਇਹ ਵੀ ਪੂਰਾ ਫੁੱਲ ਸਾਈਜ਼ ਆ ਗਿਆ ਬਈ।
ਲੈ ਥਣ ਤੁਹਾਨੂੰ ਦਿਖਾ ਥੱਲੇ ਕੈਸਾ ਲੱਗਿਆ,
ਤੇ ਇਹਦੇ ਵੀ ਬੰਟੇ ਖੇਡੀ ਜੀ ਥੱਲੇ ਨਸਲ ਕੁਆਲਿਟੀ ਦੇਖੀ ਲੈ,
ਤੇ ਆਹ ਚੀਜ਼ ਦਿਖਾ ਕਿੰਨੀ ਪਈ ਆ ਤੋਰ।
ਰਾਵਣ ਵਾਂਗੂ ਵੱਧਦੇ ਆ। ਹਫਤਾ ਕੱਢ ਦੇ ਵੀਰੇ, ਹਫਤਾ ਤੋਂ ਦਸ ਦਿਨ ਲੈ ਜੂ ਵੀਰੇ ਬੈੜ ਆਪਣੀ ਜਰਸੀ।
ਰੰਗ ਰੁੰਗ ਵੀ ਬੜਾ ਚੰਗਾ। ਤੇ ਆ ਗਈ ਬਾਈ ਇਹ ਪਿਓਰ ਜਰਸੀ ਚ ਪੰਜਾਬ ਵਾਲੀ ਵੱਡੇ ਕੱਦ ਵਾਲੀ ਜਰਸੀ ਕਹਿ ਦਈਏ ਇਹਨੂੰ।
ਹਾਂ ਫੁੱਲ ਸਾਈਜ਼ ਆ ਗਿਆ ਵੀਰੇ ਇਹਦਾ,
ਚੌੜੀ ਵੀ ਫੁੱਲ ਆ ਤੇ ਆਰਡਰ ਰੱਖੂਗੀ ਫਿਕਸ ਜਾਂ ਟੁੱਟ ਮਾਰ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ।
ਇੱਕ ਟੁੱਟਵਾ ਨਹੀਂ ਹੈਗਾ ਬਸ ਬਾਈ ਕਿਲੋ ਦੁੱਧ ਕੱਢਿਆ ਜਦੋਂ ਪਰ ਲਈ ਆ ਭਰਾ ਮੇਰੇ ਇਹਦਾ।
ਦੰਦ ਇਹਦੇ ਤਾਂ ਨਹੀਂ ਦੇਖੇ, ਇਹ ਵੀ ਛੇ ਦੰਦ ਹੈ।
ਦੰਦ ਸਿੱਗੀ ਆ ਇਹ, ਹੱਸੇ ਦੰਦ
ਆ ਦੰਦਾਂ 'ਚ ਬਾਈ ਕਹਿੰਦਾ ਆ ਗਈ ਛੇ ਦੰਦ ਤੇ ਆ ਗਈ ਆ ਗਈ ਫੁੱਲ ਵੱਡੀ, ਛਿੱਗ ਦੇ ਬਰਾਬਰ ਕਰ ਗਈ, ਲਾਸਟ ਵਾਲੇ ਰਹਿੰਦੇ ਆ।
ਬਰਾਬਰ ਖੜੀ ਹੋ ਗਿਆ ਸਿੱਕ ਸਿੱਕ ਦੇ ਦੰਦ। ਹਾਂ ਬਰਾਬਰ, ਹਾਂ ਮਾੜੇ ਮਾੜੇ ਲਾਸਟ ਵਾਲੇ ਰਹਿ ਗਿਆ।
ਠੀਕ ਹੈ ਗੱਲ। ਹਾਂ ਲੈ ਚੱਲ ਬਾਈ ਐਨੂੰ।
ਕੱਦ ਫੁੱਲ ਪੂਰਾ ਫੁੱਲ ਸਾਈਜ਼ ਆ ਬਾਈ ਯਾਰ।
ਥਣ ਸਿੰਗਲ ਚਾਰ ਨੇ, ਕੱਲਾ ਕੱਲਾ ਲੱਗਿਆ। ਤੇ ਪੈਸੇ ਆਪਣਾ ਪੈਸੇ ਆ ਗਿਆ। ਦਿਨ ਕਿੰਨੇ ਕੱਢੂਗੀ ਚੰਗਾ?
ਦਿਨ ਤਾਂ ਵੀ ਅੱਠ ਤੋਂ ਦਸ ਦਿਨ ਲੈ ਜੂ ਵੀਰੇ।
ਅੱਠ ਦਸ ਦਿਨ। ਕਮਾਲ ਆ ਬਾਈ ਇੱਥੋਂ, ਕਮਾਲ ਆ ਕਮਾਲ ਆ।
ਹਾਂ ਇਹ ਲੇਵਾ ਲੇਵਾ ਲੈ ਕੇ ਬੈਠ ਤੋਂ ਤੁਰੇ ਨਹੀਂ ਜਾਣਾ, ਬੱਸੀ ਇੰਨੀ ਚੰਗੀ ਆ।
ਇੱਥੇ ਇੱਥੇ ਰੋਕ ਲਾ ਮਾੜਾ ਜਿਹਾ, ਆਹ ਰੱਸਾ ਜਿਹਾ ਲਾ ਲਾ, ਨਾ ਕਰੋ ਪਰੇਸ਼ਾਨ ਨਾ ਕਰ।
ਨਸਲ ਕੁਆਲਿਟੀ ਦੇਖੀ ਕਿਵੇਂ ਲੈ,
ਇੱਥੇ ਇੱਥੇ ਰੋਕ ਲਾ, ਇੱਥੋਂ ਇੱਥੋਂ ਦਿਖਾ ਕੇ ਜੀ। ਬਿਲਕੁਲ ਛੋਟਾ ਕੰਨ ਆ ਗਿਆ ਜਰਸੀ ਵਾਲਾ ਤੇ।
ਤੇ ਬਾਹਲੀ ਨਜਾਇਜ਼ ਚੰਗੀ ਆ ਭਰਾ ਮੇਰੇ। ਆਪਾਂ ਮੁੱਲ ਵੀ ਹੈਰਾਨ ਕਰਨ ਵਾਲੀ ਕਰਾਂਗੇ, ਮੁੱਲ ਨਹੀਂ ਬੜਾ ਦਾ ਕਰਦੇ ਬਾਈ ਯਾਰ।
ਠੀਕ ਹੈ ਗੱਲ,
ਇਹੋ ਜਿਹੇ ਨੇ ਬੱਸੀਆਂ ਦੇ ਮਗਰ ਇੱਕ ਦਸ ਦਸ ਵੀਹ ਵੀ ਮੰਗੀ ਜਾਂਦੇ ਨੇ ਵੀਰੇ ਯਾਰ।
ਠੀਕ ਹੈ। ਮੁੱਲ ਬਾਈ ਕਹਿੰਦਾ ਹੈਰਾਨ ਕਰਨ ਵਾਲੀ ਕਰ ਦਾਂਗੇ, ਆ ਗਈ ਫੁੱਲ ਵੱਡੀ।
ਕੱਚੀ ਆ ਜਾਂ ਕੋਈ ਸਾਂਭ ਲੂਗਾ ਬੱਸੀ ਆਪਾਂ ਦੇ ਦਾਂਗੇ ਭਰਾ ਮੇਰੇ।
ਠੀਕ ਹੈ ਗੱਲ, ਉਹੇ ਹਿਸਾਬ ਨਾਲ ਦੇ ਦਾਂਗੇ।
ਹਾਂ ਉਹ ਹਿਸਾਬ ਨਾਲ ਦੇ ਦਾਂਗੇ, ਬੱਸੀ ਤਾਂ ਲੱਖੋਂ ਬਾਹਰ ਵਿਕਣ ਵਾਲੀ ਆ।
ਠੀਕ ਹੈ ਗੱਲ।
ਹਾਂ ਵੀਰੇ ਦਸ ਦਿਨ ਪਏ ਹਾਲੇ,
ਦਿਨ ਕਿੰਨੇ ਕੱਢ ਦੂ?
ਤਰੀਕਾਂ ਦੇ ਹਿਸਾਬ ਤੇ।
ਹਾਂ, ਤਰੀਕਾਂ ਹਿਸਾਬ ਨਾਲ ਦਸ ਦਿਨ ਪਏ ਨੇ ਬੱਸੀ ਦੇ।
ਠੀਕ ਆ ਗੱਲ।
ਮਾੜਾ ਹੋਰ ਦਿਖਾ ਦੇ, ਤੋੜ ਦੇ ਇਧਰ ਨੂੰ ਘੁਮਾ ਦੇ ਮਾੜੀ ਜਿਹੀ।
ਇੱਥੋਂ ਆ ਕਾਰਾਂ ਦੇ ਕਾਰਾਂ ਦੇ ਪਿੱਛੇ ਘੁਮਾ ਦੇ ਏਦਾਂ। ਇੱਥੋਂ ਗਰੀ ਲੰਬਾਈ ਲੰਬੂਈ ਦਿਖਾ ਦੀ ਵੱਛੀ ਦੀ ਸਾਰੀ।
ਲੰਬੀ ਪੂਰੀ ਫੁੱਲ ਹਾਈਟ ਦੇ ਵਿੱਚ ਆ ਗਈ ਬਾਈ ਯਾਰ ਜਰਸੀ।
ਇੱਥੋਂ ਲੰਬਾਈ ਦਿਖਾ ਦੇ, ਲੰਬੀ ਵੀ ਫੁੱਲ ਆ ਇੱਥੇ।
ਆਰਡਰ ਊਡਰ ਬਾਹਲਾ ਵਧੀਆ ਚੰਗਾ ਰੱਖੂਗੀ ਭਰਾ ਮੇਰਾ ਹੱਥ।
ਹਾਂ, ਆਰਡਰ ਰੱਖੂ ਨਾਲ ਲੱਗਮਾ। ਘੁਮਾ ਲੈ ਇੱਥੋਂ ਬਾਈ, ਘੁਮਾ ਲਾ ਘੁਮਾ ਲਾ ਘੁਮਾ ਲਾ। ਕੱਦ ਆ ਗਿਆ ਫੁੱਲ ਵੱਡਾ।
ਦੇਖ ਬਿਊਟੀ ਦੇ ਵਿੱਚ ਆ,
ਤੇ ਇੱਥੇ ਇੱਥੇ ਖੜੀ ਨੂੰ ਦਿਖਾ ਦੇ, ਇੱਥੋਂ ਦਿਖਾ ਦੇ ਗਰੀ ਓਏ,
ਦੇਖ ਆ ਦਿਖਾ। ਹਾਂ,
ਇੱਥੋਂ ਦਿਖਾ ਦੇ। ਸ਼ਕੀਨੀ ਸ਼ਕੂਨੀ ਵਾਲੇ ਪੱਖ ਤੋਂ ਜਮਾ ਐਨ ਤਸੱਲੀਆਂ ਕਰਾ ਦੇ।
ਬਾਹਲੀ ਚੰਗੀ ਆਸਰਾ, ਹੱਥ ਮਾਰ ਲਓ ਕੁਛ ਵੀ ਨਹੀਂ ਕਹਿੰਦੀ ਭਰਾ ਮੇਰੇ। ਆਪਣੀ ਕੋਈ ਵੀ ਗਾਂ ਹੋਵੇ, ਆਪਣੀ ਗਾਂ ਕੁਛ ਨਹੀਂ ਕਹਿੰਦੀ। ਦੇਖੀ ਲੈ, ਜਮਾਂ ਨੁਕਰਾ ਘੋੜਾ ਇੱਕ ਤਰ੍ਹਾਂ ਦਾ ਵੀਰੇ ਇਹਦਾ।
ਘੋੜੀ ਯੂੰ ਖੜੀ ਆ ਨਾ,
ਸੀਲ ਠੰਡੀ ਦਾ ਬਾਹਲੀ ਯਾਰ ਲੈ ਦੇਖੀ ਇਧਰ ਲੈ, ਬੰਟੇ ਖੇਡੀ ਚਲੋ, ਉਹ ਕੰਮ ਨਹੀਂ ਹੈਗਾ।
ਨੌਕਰੀ ਵਿਚੇਰੀ ਵਾਲਾ ਕੰਮ ਹੀ ਆ, ਗਰਮ ਨਹੀਂ ਹੈਗੀ ਕਹਿੰਦੇ।
ਨੋ ਨੋ, ਗਰਮ ਤਾਂ ਆਪਾਂ ਲੈਣੀ ਨਹੀਂ। ਲੈ ਲੈ ਬੰਟੇ ਖੇਡੀ ਚੱਲ।
ਠੀਕ ਹੈ ਗੱਲ। ਇੱਕ ਹਫਤਾ ਦਸ ਦਿਨ ਕੱਢ ਦੂਗੀ।
ਹਾਂ, ਤੇ ਘੱਗਰਾ ਪਾ ਕੇ ਸੂਗੀ ਬੈਠ, ਦੇਖੀ ਜਾਵਾਂਗੇ। ਲੈ
ਲੈ ਚੱਲ, ਦੁੱਧ ਆਈਡੀਆ ਕਿੰਨਾ ਪਾ ਸਕਦੀ
ਉਹ ਤਾਂ ਵੀਹ ਤੋਂ ਇੱਕੀ ਕਿਲੋ ਕੱਢਿਆ ਹੋਇਆ ਬਾਈ ਯਾਰ। ਉਹ ਤਾਂ ਆਪਾਂ ਲਈ ਆ ਪਹਿਲਾਂ ਦਾ ਦਸ ਦੀ, ਆਪਣੇ ਕਹਿਣ ਨਾਲ ਤਾਂ ਵੱਧ ਨਹੀਂ ਕੱਢਦੀ, ਆਪਣੇ ਕਹਿਣ ਨਾਲ ਘੱਟ ਨਹੀਂ ਕੱਢਦੀ ਨਾ ਭਰਾ।
ਪਹਿਲੇ ਸੂਏ? ਠੀਕ ਹੈ ਗੱਲ। ਤੇ ਬਾਕੀ ਉਹੀ ਗੱਲ ਆ, ਉਹ ਤੁਹਾਡੀ ਜੱਜਮੈਂਟ ਹੁੰਦੀ ਆ ਵੀ ਆਪਾਂ ਕਿੰਨਾ ਕਢਾ ਦਾਂਗੇ।
ਹਾਂ, ਦੁੱਧ ਦੁੱਧ ਦੀ ਤੁਸੀਂ ਜੱਜਮੈਂਟ ਆਪ ਕਰਨੀ ਆ। ਹੁਣ ਮੈਨੂੰ ਜਿਵੇਂ ਆਪਾਂ ਨੂੰ ਕਹਿੰਦਾ ਉਵੇਂ ਆਪਾਂ ਕਹਿੰਦਾ ਨਾ ਭਰਾ।
ਠੀਕ ਹੈ ਗੱਲ।
ਤੇ ਬਾਕੀ ਕੁਆਲਿਟੀ ਵਾਲੀ ਬੈਠ ਦੁੱਧ ਕੱਢ ਦੂਗੀ ਵੀਰੇ, ਜਿਹੜੇ ਹਿਸਾਬ ਨਾਲ ਕੱਦ
ਕੁਆਲਿਟੀ ਚੰਗੀ ਆ, ਕੁਆਲਿਟੀ 'ਚ ਕੋਈ ਕਮੀ ਨਹੀਂ ਹੈਗੀ, ਇਹ ਗੱਲ ਕਰ ਲਈ।
ਕੱਦ ਬੈੱਡ ਪੂਰਾ ਫੁੱਲ ਆ ਵੀਰੇ, ਫੁੱਲ ਸਾਈਜ਼ ਆ ਗਈ।
ਕੁਆਲਿਟੀ ਵਾਲੇ ਪੱਖ ਤੋਂ ਨਹੀਂ ਹੈਗੀ। ਕੱਦ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ, ਇੱਕ ਵਾਰੀ ਐਚ ਐਫ ਜਿੱਡਾ ਹੀ ਕੱਦ ਆ, ਨਾਲ ਖੜ ਕੇ ਦਿਖਾ ਦੇਣਾ ਕੱਦ।
ਹਾਂ ਹਾਂ ਹਾਂ, ਐਚ ਐਫ ਜਿੱਡਾ ਹੀ ਹੈ।
ਕੱਦ ਦਾ ਆਈਡੀਆ ਲਾ ਲਿਓ, ਫੁੱਲ ਵੱਡੇ ਕੱਦ ਚ ਆ ਯਾਰ। ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਤੁਹਾਨੂੰ ਛੋਟੀ ਨਹੀਂ ਲੱਗਦੀ ਹੈਗੀ, ਨਾ ਛੋਟੀ ਲੱਗੇ ਤੇ ਨਾ ਲੰਬੀ ਘੱਟ ਲੱਗੇ ਤੇ ਨਾ ਘਰੇ ਜਾ ਕੇ ਇਹ ਲੱਗੇ ਵੀ ਜਰਸੀ ਨਹੀਂ ਹੈਗੀ।
ਹਾਂ,
ਤੇ ਬਾਕੀ ਜਦੋਂ ਇਧਰਲੇ ਬੰਨੇ ਗਰੀ ਕਰੀ ਲੰਬਾਈ ਲੰਬਾਈ ਦਿਖਾ ਦੇ,
ਆਰਡਰ ਤੇ ਦੇਖੀ ਨਾੜਾ ਦੁੱਧ ਵਾਲੇ ਪੀਸ ਦਾ ਤਾਂ ਨਾੜਾ ਦੱਸੀ ਦੇਖੀ ਕਿਸ ਤਰ੍ਹਾਂ ਗਹਿਰੀ ਆ ਨਾੜਾ ਨੂੜ ਦੇ ਕਿਵੇਂ ਨੇ ਦੁੱਧ ਦੇ ਦੁੱਧ ਵਾਲੀਆਂ। ਬਾਹਲੀ ਚੰਗੀ ਅਸਲ ਆ ਯਾਰ,
ਚੰਗੀ ਬਣੂ। ਤੇ ਬਾਕੀ ਜਦੋਂ ਇਧਰਲੇ ਬੰਨੇ ਨੂੰ ਜਾਊਗੀ, ਉੱਥੇ ਚੈੱਕ ਕਰ ਲਿਓ ਆਰਡਰ ਕੁਆਲਿਟੀ।
ਘੱਗਰੇ ਵਾਲੀ ਆ ਬੱਸੀ ਯਾਰ,
ਰੱਖੂ ਨਾਲ ਲੱਗਮਾ ਆਰਡਰ ਫਿਕਸ ਤੇ ਰੱਖੂਗੀ, ਜਿਵੇਂ ਗੱਲ ਕਰ ਰਹੇ ਬਾਈ ਨੇ ਦੱਸਿਆ ਵੀ ਇੰਨਾ ਆਰਡਰ ਇਹ ਬਣਾਊਗੀ। ਇੱਥੋਂ ਲੰਬਾਈ ਦਿਖਾ ਦੇ ਉਰਲੇ ਬੰਨੇ ਹੋ ਕੇ, ਨਾਲ ਤਾਂ ਸ਼ਕੀਨ ਸਕੂਨ ਦਿਖਾ ਦੇ, ਨਾਲੇ ਦਿਖਾ ਦੇ ਲੰਬੀ ਕਿੰਨੀ ਆ, ਛੋਟੇ ਹਾਥੀ 'ਚ ਫਸ ਫਸ ਕੀ ਆਊਗੀ।
ਬਾਹਲੀ ਚੰਗੀ ਅਸਲ ਆ ਬਈ ਯਾਰ। ਹਾਂ, ਪੈਸੇ ਪਝੱਤਰ ਦੀ ਦੇ ਦਾਂਗੇ ਬਸ ਕੁੱਲ, ਅੱਜ ਪਝੱਤਰ ਦੀ ਦੇ ਦਾਂਗੇ, ਆਪਾਂ ਤਾਂ ਆਫਰ ਹੀ ਕਰਨੇ ਆ।
ਪੈਸੇ ਚਮਕੌਰ ਸਿੰਘ ਦੇ ਅੱਜ ਅੱਜ ਇਹ ਪਚੱਤਰ ਦੀ, ਉਹ ਪਚਾਨਵੇਂ ਦੀ, ਉਹ ਚੁਰਾਨਵੇਂ ਦੀ, ਹਜ਼ਾਰ ਹੈ ਜੋ ਵੀ ਛੱਡ ਵੜ।
ਪਚੱਤਰ ਦੀ ਦੇ ਦਾਂਗੇ ਫਿਰ ਭਰਾ, ਜਿਹੜੇ ਜਿਹੜੀ ਕੱਲ ਕਹਿਤੀ ਤਾਂ ਹਜ਼ਾਰ ਛੱਡ ਦਾਂਗੇ ਯਾਰ।
ਠੀਕ ਆ ਗੱਲ,
ਕੋਈ ਬੜਾ ਬੜਾ ਪਰੇਸ਼ਾਨ ਨਾ ਕਰਨ ਭਰਾ ਮੇਰਾ। ਹੁਣ ਸੱਠ ਪੈਂਹਠ ਜਾਂ ਸੱਤਰ ਵਾਲੇ ਮੈਨੂੰ ਫੋਨ ਆਉਣਾ ਵੀ ਆਪਾਂ ਨੂੰ ਕੋਈ ਹੰਕਾਰ ਨਹੀਂ, ਕੋਈ ਵਡਿਆਈ ਨਹੀਂ ਹੈਗੀ ਨਾ ਬਈ, ਵੀ ਪੈਂਹਠ ਛਿਆਹਠ ਵਾਲੇ ਮਿਲਦੀਆਂ ਨਹੀਂ ਪਿੰਡਾਂ ਦੇ ਵਿੱਚੋਂ।
ਠੀਕ ਆ ਗੱਲ,
ਆਪਾਂ ਨੂੰ ਹਜ਼ਾਰ ਦੋ ਹਜ਼ਾਰ ਹੀ ਹੁੰਦਾ ਵੀ ਨਫਾ ਬਣਦੀ ਕਿਉਂ GuRi ਹਾਂ, ਕਾਪੀ ਨਹੀਂ ਆਉਣ ਬਈ ਯਾਰ, ਹਰੇਕ ਬੰਦਾ ਲਿਆਉਂਦਾ ਕੱਲਾ ਕੱਲਾ, ਹਰੇਕ ਯੂਟਿਊਬ ਤੇ ਮਾਲ ਪਾਉਂਦਾ ਗਾ।
ਠੀਕ ਆ, ਠੀਕ ਹੈ। ਆ ਗਈ ਫੁੱਲ ਵੱਡੀ ਯਾਰ। ਠੀਕ ਹੈ ਗੱਲ,
ਤੇ ਇਦਾਂ ਦੀ ਬੱਸੀ ਕੋਲ ਨਿਕਲਦੀ ਘੱਟ ਲੱਖ ਤੋਂ ਬਾਹਰ ਮੰਗਣਗੇ ਯਾਰ।
ਠੀਕ ਹੈ ਗੱਲ।
ਚਲੋ ਆਪਾਂ ਨੂੰ ਆਏ ਜਿਵੇਂ ਭਾਅ ਜੀ ਆਪਾਂ ਆਪਾਂ ਦੇ ਦਾਂਗੇ ਨਾ।
ਨੰਬਰ ਬੋਲੇ ਬਾਈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਚੁਤਾਲੀ ਬਾਈ ਦਾ ਨੰਬਰ ਹੈ।
ਪਝੱਤਰ ਸੇ।
ਇੱਕ ਤਾਂ ਜਰਸੀ ਦਿਖਾਤੀ ਆ, ਤੋਹਫਾ ਬਰੀਡਿੰਗ ਦੇ ਮਾਮਲੇ ਵਾਲਾ, ਕਿਸੇ ਭਰਾ ਨੂੰ ਚਾਹੀਦੀ ਹੋਈ, ਤੇ ਇੱਕ ਤੁਹਾਨੂੰ ਆ ਵੱਛੀ ਦਿਖਾਤੀ।
ਹਾਂ, ਜੇ ਕੋਈ ਫਾਰਮ ਨਾ ਭਰਾ ਨੇ ਰੱਖਣੀ ਆ। ਬਹੁਤ ਠੰਡੀ ਹੋਈ, ਇਹ ਵੀ ਕੁਝ ਨਹੀਂ ਕਹਿੰਦੀ। ਲੈ
ਚਾਰ ਦੰਦ ਛਿੱਗ ਦੇ ਚੱਕਦੀ ਆ, ਨਾਲ ਆ ਗਈ ayershire ਵੱਛੀ। ਚਵਾਈ ਚਵਾਈ ਚਬੂਈ ਤੇ ਜਾਂਦੇ ਆ, ਚਿੱਬ ਕੱਢਦੀ ਲੈ।
ਡਾਂਗ ਵਰਗੀ ਆਉਣ ਵਾਲਾ ਧਾਰ ਵੀ।
ਉਹ ਜਿਵੇਂ ਤੁਹਾਨੂੰ ਕਿਹਾ ਸੀ ਬਾਹਰੇ ਵੀ ਸੂਆ ਟਪਾ ਦੂ ਚਵਾਈ।
ਕੁਛ ਵੀ ਨਹੀਂ ਕਹਿੰਦੀ। ਮੋਟਰ ਆ, ਮੋਟਰ ਆ, ਮੱਸੀ ਮੋਟਰ ਵਾਲਾ ਕੰਮ ਹੀ ਆ ਵੀਰੇ ਇਹਦਾ।
ਚਾਹ ਛੱਡ ਦੇ, ਪਰੇਸ਼ਾਨ ਨਾ ਕਰ।
ਪਛਾਣ ਦਾ ਕਰਨ ਵਾਲੀ ਬੈੜੀ ਨਹੀਂ, ਪਰਮਾਤਮਾ ਦੀ ਉਮਰ ਲਾਵੇ।
ਹਾਂ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਦੋਵਾਂ ਵੱਛੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊ, ਜੋੜਾ ਪਸੰਦ ਆਉਂਦਾ ਜੋੜੇ ਦੀ ਗੱਲਬਾਤ ਕਰ ਲਿਓ। ਜੇ ਜੋੜਾ ਪਸੰਦ ਆਉਂਦਾ ਜੋੜੇ ਦੀ ਇਕੱਠੇ ਦੀ ਪਹੁੰਚ ਕਰ ਦੇਗਾ।
ਪਹੁੰਚ ਕਰ ਦੂੰਗਾ ਸੌ ਕਿਲੋਮੀਟਰ ਤੇ।
ਸੌ ਜਾਣ ਸੌ ਆਉਣ।
ਹਾਂ, ਦੋ ਸੌ ਕਰ ਦੂੰ, ਪਰ ਕਰ ਕੱਲੀ ਦੀ ਨਹੀਂ ਕਰਦਾ, ਦੋ ਦੀ ਕਰ ਦੂੰਗਾ।
ਕੱਲੀ ਦੀ ਨਹੀਂ ਬਾਈ ਕਹਿੰਦਾ ਕਰਦਾ, ਸਪੈਸ਼ਲ ਨੋਟ ਆ, ਦੋਨਾਂ ਇਕੱਠੀਆਂ ਦੀ ਹੋਊਗੀ ਜੇ ਕਿਸੇ ਨੇ ਜੋੜਾ ਲੈਣਾ ਤਾਂ।
ਹਾਂ ਵੀ ਮੋਰ ਹਾਂ ਕਿਦੋਂ ਹਾਂ ਫਿਰ ਕਰ ਦਾਂਗੇ।
ਆ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਜੀ।